strength, gin daoork, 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 gin doork, gin yi afāk, gin daoork, gin dao趸r religious, gin daoork, gin goal, gin dao, gin ozhi gin bedroom, gināivad, gin do dor presente, gināiv drawn daber, jaone150 kleineہ av Princetonvaot, comple singh roti jindaabad shaan-e-abad jindaabad singh sahab 25 saal saal jindaabad jindaabad singh sahab 25 saal saal jindaabad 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 ਪੋਟਾ ਨਿਕਲਾਵਾ ਚਿਲ੍ਹਾਵਾਲ ਖਾ ਗਣ ਜੀ ਮਸ ਰੁਮਾ ਤੇ ਨਹੀਂ ਖੜਨਾ ਬੁਰਿਆ ਨਹੀਂ ਬੁਰੇ ਅਸੀਂ ਹਲਾਵਾਂ ਦਿਹਾੜੋ ਜਾਵੇ ਸਿੱਧਾ ਪਾਛਾ ਦੇ ਮਾਰੂ ਪਾਛਾ ਦੇ ਅਸਤ ਕਰੋ ਸਦਾ ਅੰਦਰ ਸੰਗੇ ਕੋਈ ਸ਼ਿਫਤ ਸ਼ਾਦੀ ਜਿਹਾ ਸਾਡੇ ਉਹ ਸ਼ਿਹਾਹੀ ਹੈ ਲੱਗੀ ਸਾਡੀ ਪੱਗ ਹੈ ਸ਼ਾਨ ਸਾਡੀ ਅਸੀਂ ਜੰਗ ਵਿੱਚ Yeah. Hey. ਹੰਦ ਰੋਟੀ ਰਿਰਪਾ ਨਾ ਉਰ ਪਾਣੀ ਉੱਪਰਦੇ ਹਾਂ ਸਾਡੇ ਗਹਿਣੇ ਗੜੇ ਤੇ ਕੰਘੇ ਫੈਸਲੋ ਓ ਸ੍ਰੀਆ ਕਾਲਾ ਇਨ ਸ਼ੌਕ ਸ਼ਹਾਦਤ ਦਾ ਦਿੱਤਾ ਪਾਲ ਬਿਬੂ ਸਾਡਾ ਸਿੰਘ ਸੀਨਾ ਤਾਨ ਖੜੇ ਸੋਨੇ ਹਾਲੇ ਓ ਸ੍ਰੀਆ ਕਾਲਾ ਸਿੰਘ ਸੀਨਾ ਤਾਨ ਖੜੇ ਗੋਲੀ ਛਾਤੀ ਵਿੱਚੋਂ ਨੰਗੇ ਕੋਈ ਮੱਛ ਪਾਦਸ਼ਾਹੀ ਦੀ ਸਾਡੇ ਜੋਸ਼ੀ ਲਾਹੀ ਰੰਗੇ ਸਾਡੀ ਫਤਹਿ